ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਡਾਕਟਰ ਦਲਜੀਤ ਸਿੰਘ ਚੀਮਾ, ਵਿਰਸਾ ਸਿੰਘ ਵਲਟੋਹਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੀ ਪੋਲ ਖੁੱਲ੍ਹ ਗਈ ਹੈ। ਭਰਤੀ ਨੂੰ ਲੈ ਕੇ ਸੱਚ ਸਾਹਮਣੇ ਆਇਆ ਹੈ। ਬੋਗਸ ਭਰਤੀ ਕੀਤੀ ਗਈ, ਉਸ ਭਰਤੀ ਦੀ ਵੱਡੀ ਧਾਂਦਲੀ, ਵੱਡਾ ਧੋਖਾਧੜੀ ਉਸ ਭਰਤੀ ਨੂੰ ਲੈ ਕੇ ਸਾਹਮਣੇ ਆ ਗਿਆ ਹੈ। ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ ਸਮਝ ਨਹੀਂ ਆ ਰਹੀ ਕਿ ਹੁਣ ਅਸੀਂ ਕੌਮ ਨੂੰ ਜਵਾਬ ਕੀ ਦਈਏ। ਸ਼੍ਰੋਮਣੀ ਅਕਾਲੀ ਦਲ ਨੂੰ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਹੈ, ਉਸ ਨੂੰ ਕੀ ਜਵਾਬ ਦਿੱਤਾ ਜਾਣਾ ਚਾਹੀਦਾ ਹੈ? ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 7 ਮੈਂਬਰੀ ਕਮੇਟੀ ਬਣੀ ਹੈ, ਜਿਸ ਦੇ ਵਿੱਚ 5 ਹੁਣ ਕਾਰਜਸ਼ੀਲ ਮੈਂਬਰ ਨੇ, ਉਹਨਾਂ ਨੂੰ ਕੀ ਜਵਾਬ ਦਿੱਤਾ ਜਾਵੇ? ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸ਼ੁਰੂਆਤ ਕੀਤੀ ਸੀ ਆਪਣੇ ਪਿੰਡ ਬਾਦਲਕੇ ਤੋਂ। ਪਹਿਲਾਂ ਦੱਸਿਆ ਇਹ ਭਰਤੀ 50 ਲੱਖ, ਫਿਰ 35 ਲੱਖ, ਫਿਰ 36 ਲੱਖ, ਫਿਰ 15 ਲੱਖ ਤੇ ਹੁਣ ਭਰਤੀ ਕਹੀ ਜਾ ਰਹੀ ਹੈ 27 ਲੱਖ। ਯਾਨੀ ਕਿ ਇਹਨਾਂ ਦਾ ਟੀਚਾ ਸੀ ਇੱਕ ਮਹੀਨੇ ਦੇ ਵਿੱਚ ਭਰਤੀ ਜਿਹੜੀ ਹੈ ਲਗਭਗ 50 ਲੱਖ ਵੋਟਰਾਂ ਨੂੰ, ਕੌਮ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੋੜਨਾ। ਇਹ ਇਹਨਾਂ ਦੀ ਪ੍ਰਾਪਤੀ ਹੈ, ਇਹ ਇਹਨਾਂ ਦੀ ਉਪਲਬਧੀ ਹੈ। ਯਾਨੀ ਕਿ 35, 36, 27, 15, ਹੁਣ ਆਖਰ ਜਾ ਕੇ ਸੂਈ ਡਿੱਗੀ ਹੈ 27 ਲੱਖ ਤੇ, ਵੀ 27 ਲੱਖ ਅਸੀਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜਿਹੜੀ ਹੈ ਵੱਖ-ਵੱਖ ਹਲਕਿਆਂ ਦੇ ਵਿੱਚ ਉਹ ਪੂਰੀ ਕਰ ਚੁੱਕੇ ਹਾਂ। ਲੇਕਿਨ ਇਸ ਦਾ ਹਵਾਲਾ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਕੋਲ ਵੀ ਨਹੀਂ, ਆ ਜਿਹੜੇ ਗੱਲਾਂ ਦੇ ਕੜਾਹ ਬਣਾਉਂਦੇ ਨੇ ਡਾਕਟਰ ਦਲਜੀਤ ਸਿੰਘ ਚੀਮਾ, ਇਹਨਾਂ ਦੇ ਕੋਲ ਵੀ ਨਹੀਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੇ ਕੋਲ ਵੀ ਨਹੀਂ। ਆਖਰਕਾਰ ਉਹ 27 ਲੱਖ ਲੋਕ ਕਿਹੜੇ ਨੇ ਜਿਹੜੇ ਮੁਨੱਕਰ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਜਿਨ੍ਹਾਂ ਨੇ ਨਹੀਂ ਗੱਲ ਮੰਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ, ਜਿਨ੍ਹਾਂ ਨੇ ਗੱਲ ਮੰਨੀ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦੀ? ਇੱਕ ਪਾਸੇ ਇਹ ਵੀ ਬਿਗਲ ਵੱਜ ਚੁੱਕਿਆ ਹੈ। ਕੱਲ੍ਹ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਜਦੋਂ ਪੱਤਰਕਾਰਾਂ ਦੇ ਨਾਲ ਕਾਨਫਰੰਸ ਕਰ ਰਹੇ ਸੀ, ਉਹਨਾਂ ਦੇ ਜਿਹੜਾ ਨਿੱਜੀ ਪੇਜ ਹੈ ਉੱਥੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ। 12 ਅਪ੍ਰੈਲ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ।
ਚੋਣ ਡੈਲੀਗੇਟਸ ਕਰਨਗੇ। ਯਾਨੀ ਕਿ 27 ਲੱਖ ਜੇ ਕੀਤੀ ਹੈ ਭਰਤੀ ਤੇ 27,000 ਡੈਲੀਗੇਟ ਕਿੱਥੇ? 27,000 ਡੈਲੀਗੇਟ ਉਹ ਕੌਣ ਨੇ? ਉਹਨਾਂ ਦਾ ਨਾਂ ਪਤਾ ਹੀ ਨਹੀਂ ਹੈ, ਕਿਹੜੇ ਪਿੰਡ ਵਿੱਚੋਂ ਨੇ, ਕਿਹੜੇ ਸ਼ਹਿਰ ਵਿੱਚੋਂ ਨੇ, ਕਿਹੜੇ ਕਸਬੇ ਦੇ ਵਿੱਚੋਂ ਨੇ, ਕਿਹੜੇ ਦਿਹਾਤੀ ਇਲਾਕੇ ਦੇ ਵਿੱਚੋਂ ਨੇ। ਯਾਨੀ ਕਿ ਉਹ ਕੌਮ ਨੂੰ ਭੰਬਲ ਭੂਸੇ ਪਾਇਆ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ। ਯਾਨੀ ਕਿ 27,000 ਡੈਲੀਗੇਟਸ ਚਾਹੀਦੇ ਨੇ। ਕਿਸ ਦਿਨ? ਜਿਸ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ, ਯਾਨੀ ਕਿ 12 ਅਪ੍ਰੈਲ ਨੂੰ, ਕਿਉਂਕਿ 13 ਅਪ੍ਰੈਲ ਨੂੰ ਤਾਂ ਸਿੱਖ ਸੰਬੋਧਨ ਕਰਨਾ ਪਵੇਗਾ। ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਨੂੰ ਬਣਨਾ ਸੁਖਬੀਰ ਸਿੰਘ ਬਾਦਲ ਹੀ ਹੈ, ਇਹਦੇ 'ਚ ਅਸੀਂ ਕਿੰਤੂ ਪਰੰਤੂ ਨਹੀਂ ਕਰ ਸਕਦੇ। ਜਿਸ ਤਰ੍ਹਾਂ ਹੁਣ ਡਾਕਟਰ ਦਲਜੀਤ ਸਿੰਘ ਚੀਮਾ ਨੇ ਆਪਣਾ ਬਿਆਨ ਦਿੱਤਾ ਹੈ, ਲੇਕਿਨ ਉਹ 27,000 ਡੈਲੀਗੇਟ ਨਹੀਂ ਸ਼੍ਰੋਮਣੀ ਅਕਾਲੀ ਦਲ ਦੇ ਕੋਲ। ਉਹ ਡੈਲੀਗੇਟ ਕਿੱਥੇ ਗਿਆ? ਉਸ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਵੈਬਸਾਈਟ ਤੇ ਉਹਨਾਂ ਦੇ ਨਾਮ ਨਸ਼ਰ ਕਿਉਂ ਨਹੀਂ ਕੀਤੇ ਗਏ? ਇਸ ਦਾ ਹਵਾਲਾ ਦਿੱਤਾ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਸੁਧਾਰ ਲਹਿਰ ਧੜੇ ਦਾ ਆਗੂ ਚਰਨਜੀਤ ਸਿੰਘ ਬਰਾੜ ਨੇ ਕਿਹਾ ਹੈ ਕਿ 27,000 ਡੈਲੀਗੇਟ ਦੀ ਸਾਨੂੰ ਲਿਸਟ ਦੇ ਦਿਓ, ਫਿਰ ਤੁਸੀਂ ਜਿਸ ਨੂੰ ਮਰਜ਼ੀ ਪ੍ਰਧਾਨ ਬਣਾ ਦਿਓ। ਉਹਨਾਂ ਨੇ ਕਿਹਾ ਕਿ ਕੌਮ ਇਸ ਦਾ ਜਵਾਬ ਦੇਵੇਗੀ। ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਉਂਦੇ ਨੇ, ਜਿਹੜੇ ਮੁਨੱਕਰ ਹੁੰਦੇ ਨੇ, ਜਿਹੜੇ ਭਗੌੜੇ ਹੁੰਦੇ ਨੇ, ਉਹਨਾਂ ਨੇ ਘੇਰਿਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ, ਉਹਨਾਂ ਨੇ ਘੇਰਿਆ ਕਿਰਪਾਲ ਸਿੰਘ ਬਡੂੰਗਰ ਨੂੰ, ਜਿਹੜੇ ਸੁਖਬੀਰ ਸਿੰਘ ਬਾਦਲ ਦੇ ਬਣ ਗਏ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਨਹੀਂ ਮੰਨਿਆ। ਰੱਜ ਕੇ ਜਾਣੀ ਕਿ ਵਿਵਾਦ ਕੀਤਾ ਗਿਆ ਚਰਨਜੀਤ ਸਿੰਘ ਬਰਾੜ ਵੱਲੋਂ ਲਾਈਵ ਹੋ ਕੇ ਕਿ 27,000 ਡੈਲੀਗੇਟਾਂ ਦੇ ਨਾਮ, ਜਿਹੜੇ ਡੈਲੀਗੇਟ ਸੀ ਉਹਨਾਂ ਦੇ ਨਾਮ ਸ਼੍ਰੋਮਣੀ ਅਕਾਲੀ ਦਲ ਦੀ ਵੈਬਸਾਈਟ ਉੱਤੇ ਕਿਉਂ ਨਹੀਂ ਪਾਏ ਗਏ? ਧੰਨਵਾਦ।